ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰੂ ਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ, ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪਾਵਨ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਚੱਲਦੇ ਚੱਲਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ, ਉਹਨਾਂ ਦੀ ਜੀਵਨ ਕਥਾ, ਆਤਮ ਵਿਚਾਰ, ਅਮਰ ਕਥਾ ਵਿੱਚੋਂ ਆਪਾਂ ਕੁਝ ਨਾ ਕੁਝ ਰੱਬੀ ਗੁਣ ਗ੍ਰਹਿਣ ਕਰਨ ਦਾ ਯਤਨ ਕਰੀਏ। ਕਈ ਵਾਰ ਵਿਚਾਰ ਕਰਦੇ ਪਿਆਰਿਓ ਆਪਾਂ ਵੀ ਜਿੱਦਾਂ ਹੰਸ ਸਮੁੰਦਰ ਵਿੱਚ ਬਹੁਤ ਕੁਝ ਹੁੰਦਾ ਪਿਆ, ਸਮੁੰਦਰ ਦੇ ਤਲ ਤੇ ਬਹੁਤ ਕੁਝ ਪਿਆ ਹੁੰਦਾ ਏ। ਉਹ ਹੰਸ ਜਿਹੜਾ ਹੈ ਨਾ, ਉਹ ਹੋਰ ਕਿਸੇ ਚੀਜ਼ ਵੱਲ ਨਹੀਂ ਦੇਖਦਾ, ਉਹ ਕੇਵਲ ਹੀਰੇ ਮੋਤੀਆਂ ਵੱਲ ਦੇਖਦਾ ਹੈ। ਜਿੰਨੀ ਮਰਜ਼ੀ ਡੂੰਘੀ ਤਹਿ ਤੇ ਜਾ ਕੇ ਹੀਰੇ ਮੋਤੀ ਪਏ ਹੋਣ, ਉਨੀ ਤਹਿ ਤੱਕ ਜਾ ਕੇ ਉੱਥੋਂ ਹੀਰੇ ਮੋਤੀ ਚੁੱਕ ਕੇ ਲਿਆਉਂਦਾ ਏ, ਨਾ ਕਿ ਹੋਰ ਸਿੱਪੀਆਂ ਵਗੈਰਾ, ਪਤਾ ਨਹੀਂ ਕੀ ਕੁਝ ਸਮੁੰਦਰ ਦੇ ਵਿੱਚ ਹੁੰਦਾ, ਸਭ ਪਦਾਰਥ ਸਮੁੰਦਰ ਦੇ ਵਿੱਚ ਹੁੰਦੇ ਆ। ਇਸ ਤਰ੍ਹਾਂ ਜੀਵਨ ਵਿੱਚ ਬਹੁਤ ਕੁਝ ਹੁੰਦਾ ਪਿਆਰਿਓ। ਉਸ ਜੀਵਨ ਵਿੱਚੋਂ, ਜਿਸ ਤਰ੍ਹਾਂ ਸਮੁੰਦਰ ਵਿੱਚੋਂ ਹੰਸ ਮੋਤੀ ਹੀਰੇ ਲੱਭਦਾ ਹੈ ਨਾ, ਇਹ ਰੱਬੀ ਗੁਣ ਤਾਂ ਸਾਨੂੰ ਇਸ ਤਰ੍ਹਾਂ ਲੱਭਣੇ ਪੈਂਦੇ ਆ।
ਜਦੋਂ ਕਿਸੇ ਵਿਚਾਰ ਦੇ ਤਹਿ ਤੱਕ ਜਾਵਾਂਗੇ, ਧਿਆਨ ਦੇ ਨਾਲ ਸੁਣਾਂਗੇ, ਤੇ ਸੁਭਾਵਿਕ ਹੀ ਜੇ ਅਸੀਂ ਗਾਹਕ ਹੋਏ ਤਾਂ ਇਹ ਗੱਲ ਸੋਚਣ ਵਾਲੀ ਆ, ਜੇ ਤਾਂ ਅਸੀਂ ਗੁਣਾਂ ਦੇ ਗਾਹਕ ਹਾਂ ਤੇ ਸਾਨੂੰ ਗੁਰੂ ਦੀ ਵਿਚਾਰ ਵਿੱਚੋਂ ਗੁਣ ਮਿਲਦੇ ਨੇ, ਤੇ ਜੇ ਅਸੀਂ ਗੁਣਾਂ ਦੇ ਗਾਹਕ ਨਹੀਂ, ਅਵਗੁਣਾਂ ਦੇ ਗਾਹਕ ਹਾਂ, ਫਿਰ ਅਸੀਂ ਗੁਰੂ ਕੋਲ ਆ ਕੇ ਵੀ ਖਾਲੀ ਹਾਂ, ਫਿਰ ਗੁਰੂ ਕੋਲੋਂ ਵੀ ਸਾਨੂੰ ਕੁਝ ਨਹੀਂ ਪ੍ਰਾਪਤ ਹੁੰਦਾ। ਸਮੁੰਦਰ ਹੰਸ ਜੇ ਬਾਹਰ ਬੈਠਾ ਰਵੇ, ਹੰਸ ਬਾਹਰ ਬੈਠਾ ਸੰਸਾਰ ਦੇ ਹੋਰ ਜਾਨਵਰਾਂ ਨੂੰ ਦੇਖਦਾ ਰਵੇ, ਹੀਰੇ ਮੋਤੀ ਨਹੀਂ ਪ੍ਰਾਪਤ ਕਰ ਸਕਦਾ। ਇਸੇ ਤਰ੍ਹਾਂ ਪਿਆਰੋ, ਜੇ ਗੁਰਸਿੱਖ ਕੋਈ ਵੀ ਰੱਬ ਦਾ ਪਿਆਰਾ ਸਿਰਫ ਕੇਵਲ ਔਗਣਾਂ ਨੂੰ ਦੇਖਣ ਆਉਂਦਾ ਏ, ਕੇਵਲ ਨਿਗਾਹ ਜਿਹੜੀ ਆ ਔਗਣਾਂ ਤੇ ਆ, ਉਹ ਰੱਬੀ ਗੁਣ ਪ੍ਰਾਪਤ ਨਹੀਂ ਕਰ ਸਕਦਾ। ਤੇ ਜਿਹਨੇ ਰੱਬੀ ਗੁਣ ਪ੍ਰਾਪਤ ਕਰਨੇ ਉਹ ਬਾਹਰ ਦੇ ਔਗਣਾਂ ਨੂੰ ਨਹੀਂ ਦੇਖਦਾ। ਜ਼ਿਆਦਾਤਰ ਕੀ ਹੁੰਦਾ, ਜ਼ਿਆਦਾਤਰ ਅਸੀਂ ਬਾਹਰ ਆਉਂਦੇ ਗੁਰੂ ਦੇ ਕੋਲ ਤੇ ਇੱਕ ਪਾਪ ਲਾਹ ਕੇ ਤੇ ਦੂਜੇ ਦੋ ਪਾਪ ਅਸੀਂ ਹੋਰ ਕਮਾ ਕੇ ਲੈ ਜਾਂਦੇ ਹਾਂ। ਸਾਡਾ ਧਿਆਨ ਸਾਰਾ ਸੰਗਤ ਤੇ ਕੇਂਦਰਿਤ ਹੁੰਦਾ ਹੈ। ਕੌਣ ਕੀ ਕਰਦਾ ਹੈ, ਗ੍ਰੰਥੀ ਕੀ ਕਰਦਾ ਹੈ, ਸੇਵਾਦਾਰ ਕੀ ਕਰਦੇ ਆ, ਕਿੱਥੇ ਸਾਨੂੰ ਥੋੜ੍ਹੀ ਜਿਹੀ ਕਮੀ ਮਿਲ ਜਾਵੇ, ਬਸ ਉਹ ਔਗਣਾਂ ਦਾ ਗਾਹਕ ਹੁੰਦਾ, ਗੁਣਾਂ ਦਾ ਗਾਹਕ ਨਹੀਂ ਹੁੰਦਾ। ਆਓ ਆਪਾਂ ਸਤਿਗੁਰਾਂ ਦੇ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਪਾਤਸ਼ਾਹ ਨੇ ਜਦੋਂ ਰੂਪਿਆਂ ਨੇ ਜੰਗ ਜਿੱਤ ਲਿਆ ਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਸਾਰੇ 40 ਮੁਕਤਿਆਂ ਦੇ ਹੋਰ ਸਿੰਘਾਂ ਦੇ ਜਿਹੜੇ ਸਰੀਰ ਸੀ ਨਾ, ਉਹਨਾਂ ਦਾ ਸੰਸਕਾਰ ਕਰਕੇ ਉਹਨਾਂ ਦਾ ਕੀਰਤਨ ਸੋਹਲਾ ਪੜ੍ਹ ਕੇ ਅਰਦਾਸ ਬੇਨਤੀ ਕਰਕੇ ਮੁਕਤੀ ਦੀ ਉਹਨਾਂ ਦੀ। ਤੇ ਪਾਤਸ਼ਾਹ ਜੀ ਹੁਣ ਆਪਾਂ ਕੱਲ੍ਹ ਵਿਚਾਰ ਆਰੰਭ ਕੀਤੀ ਸੀ ਕਿ ਸਾਬੋ ਕੀ ਤਲਵੰਡੀ ਨੂੰ ਚੱਲੇ ਨੇ। ਇੱਕ ਪਿਆਰੋ ਸੁਭਾਵ ਗੱਲ ਆ, ਹਰ ਰਾਜੇ ਦੀ ਖੁਫੀਆ ਏਜੰਸੀ ਹੁੰਦੀ ਆ, ਗੁਪਤ ਭਾਲ ਚਾਲ ਕਰਨ ਵਾਲੀ। ਜੇ ਗੁਪਤ ਉਹਦੀ ਫੌਜ ਨਾ ਹੋਵੇ ਭੇਦ ਲੈਣ ਵਾਲੀ, ਇੱਕ ਰਾਜਾ ਦੂਜੇ ਰਾਜੇ ਨੂੰ ਚੁੱਪ ਕਰਕੇ ਜਾ ਕੇ ਘਰੇ ਮਾਰ ਦੇਵੇ।
ਰਾਜ ਪ੍ਰਬੰਧ ਚਲਾਉਣਾ ਕੋਈ ਸੌਖੀ ਜਿਹੀ ਗੱਲ ਨਹੀਂ ਹੁੰਦੀ। ਜਦੋਂ ਰੂਪਿਆਣਾ ਤੋਂ ਪਾਤਸ਼ਾਹ ਜੀ ਚੱਲੇ, ਉਹ ਏਰੀਆ ਜਿਹੜਾ ਸੀ ਥੋੜ੍ਹਾ ਦੂਰ ਅੱਗੇ ਆਏ, ਦਮਦਮਾ ਸਾਹਿਬ ਵਾਲੇ ਪਾਸੇ, ਤਲਵੰਡੀ ਸਾਹਿਬ ਵਾਲੇ ਪਾਸੇ ਨੂੰ, ਤੇ ਗੁਪਤਚਰਾਂ ਨੇ ਉਦੋਂ ਹੀ ਜਾ ਕੇ ਦੱਸ ਦਿੱਤਾ ਭਾਈ ਡੱਲੇ ਨੂੰ। ਚੌਧਰੀ ਡੱਲਾ ਵੀ ਕਹਿੰਦੇ ਉਹਨੂੰ, ਭਾਈ ਡੱਲਾ ਵੀ ਕਹਿੰਦੇ ਆ। ਤੇ ਹੈਰਾਨਗੀ ਦੀ ਗੱਲ ਹੈ ਕਿ ਜਿਹਨੂੰ ਲੋਕ ਭਾਈ ਡੱਲਾ, ਚੌਧਰੀ ਡੱਲਾ ਕਹਿੰਦੇ ਸੀ ਨਾ, ਧੰਨ ਗੁਰੂ ਸਾਹਿਬ ਜੀ ਨੂੰ ਬਾਬਾ ਡੱਲਾ ਕਹਿਣ ਲੱਗੇ। ਕਿਉਂ ਕਹਿਣ ਲੱਗੇ? ਉਹ ਅੱਗੇ ਚਲੋ ਅਗਲੀ ਵਿਚਾਰ ਵਿੱਚ ਚੱਲਦਾ ਰਹੂਗਾ। ਡੱਲਾ ਸਤਿਗੁਰਾਂ ਨੂੰ ਅੱਗੇ ਲੈਣ ਵਾਸਤੇ ਆਇਆ। ਇਹ ਨਹੀਂ ਕਿ ਪਾਤਸ਼ਾਹ ਚੁੱਪ ਕਰਕੇ ਜਾ ਕੇ ਤੇ ਦਮਦਮਾ ਸਾਹਿਬ ਬੈਠ ਕੇ, ਇਸ ਤਰ੍ਹਾਂ ਗੱਲ ਨਹੀਂ ਹੋਈ, ਨਾ ਹੀ ਇਸ ਤਰ੍ਹਾਂ ਕੋਈ ਬੈਠਣ ਦਿੰਦਾ ਸੀਗਾ। ਇੱਕ ਗੱਲ ਦੱਸਾਂ, ਕਿਸੇ ਸਮੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਦਮਦਮਾ ਸਾਹਿਬ ਗਏ। ਉੱਥੇ ਸੰਗਤਾਂ ਨੇ, ਉਸ ਸਮੇਂ ਦੇ ਲੋਕਾਂ ਨੇ, ਭਾਈ ਡੱਲੇ ਦੇ ਜਿਹੜੇ ਵਾਸੀ ਸੀਗੇ ਉੱਥੋਂ ਦੇ ਰਹਿਣ ਵਾਲੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇਹ ਉੱਚਾ ਟਿੱਬਾ ਤੁਹਾਨੂੰ ਹੁਣ ਵੀ ਪਤਾ, ਉੱਚੇ ਥਾਂ ਤੇ ਗੁਰਦੁਆਰਾ ਸਾਹਿਬ ਆ, ਉਦੋਂ ਵੀ ਉੱਚਾ ਟਿੱਬਾ ਸੀ। ਇਹ ਟਿੱਬਾ ਬਣਾਇਆ ਨਹੀਂ ਗਿਆ, ਇਹ ਕੁਦਰਤੀ ਬਣਿਆ ਹੋਇਆ। ਉੱਥੇ ਬਿਰਾਜਮਾਨ ਨੂੰ ਹੋਣ ਨੂੰ ਕਿਹਾ। ਪਾਤਸ਼ਾਹ ਬਿਰਾਜਮਾਨ ਤਾਂ ਹੋਏ। ਉਹ ਕਹਿਣ ਲੱਗੇ, ਇਸ ਟਿੱਬੇ ਤੇ ਆਣ ਕੇ ਕੋਈ ਇੱਕ ਮਹਾਨ ਬਲੀ ਯੋਧਾ ਸੂਰਮਾ, ਗੁਰੂ ਨਹੀਂ ਕਿਹਾ ਉਹਨਾਂ ਨੇ, ਗੁਰੂ ਤੋਂ ਬਾਅਦ ਦੀ ਗੱਲ ਹੈ, ਇੱਕ ਬਹੁਤ ਵੱਡਾ ਮਹਾਨ ਸੂਰਮਾ ਮਹਾਬਲੀ ਆਣ ਕੇ ਇੱਥੇ ਬੈਠੂਗਾ ਔਰ ਕਈ ਚਿਰ ਰਹੂਗਾ, ਇੱਥੇ ਆਣ ਕੇ ਬੈਠੂਗਾ। ਤੁਸੀਂ ਤਾਂ ਮੈਨੂੰ ਕੁਝ ਸਮੇਂ ਵਾਸਤੇ ਬੈਠਣ ਨੂੰ ਕਹਿੰਦੇ ਨਾ, ਉਹ ਕਈ ਸਮਾਂ ਆਣ ਕੇ ਰਹਿਣਗੇ ਇੱਥੇ ਤੁਹਾਡੇ ਕੋਲ, ਦੁਨੀਆ ਨੂੰ ਤਾਰ ਦੇਣਗੇ, ਸੰਗਤਾਂ ਨੂੰ ਤਾਰ ਦੇਣਗੇ। ਡੱਲੇ ਨੂੰ ਪਤਾ ਲੱਗਾ ਕਿ ਆਪਣੇ ਇਲਾਕੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ ਕੇ ਨੂੰ ਤੁਰਿਆ ਆ ਰਹੇ ਨੇ। ਡੱਲੇ ਨੂੰ ਪਤਾ ਲੱਗਾ, ਡੱਲਾ ਅੱਗੇ ਲੈਣ ਵਾਸਤੇ ਗਿਆ। ਉਹਨੇ ਉਸ ਟਿੱਬੇ ਵਾਸਤੇ ਨਹੀਂ ਕਿਹਾ ਵੀ ਤੁਸੀਂ ਇੱਥੇ ਟਿੱਬੇ ਤੇ ਬੈਠ ਜਾਓ।
ਪਤਾ ਸੀ ਗੁਰੂ ਆ, ਔਰ ਤਖਤ ਦਾ ਮਾਲਕ ਆ, ਰਾਜੇ ਮਹਾਰਾਜਿਆਂ ਵਰਗੀ ਬਿਰਤੀ ਤੇ ਸੋਚ ਰੱਖਦਾ ਹੈ। ਡੱਲੇ ਨੇ ਆਪਣੇ ਘਰ ਲੈ ਗਏ ਗੁਰੂ ਸਾਹਿਬ ਨੂੰ। ਡੱਲਾ ਆਪਣੇ ਘਰ ਲੈ ਗਿਆ। 5 ਦਿਨ ਪਾਤਸ਼ਾਹ ਦੇ ਘਰੇ ਰਹੇ ਭਾਈ ਡੱਲੇ ਦੇ। 5 ਦਿਨ ਰਹਿਣ ਤੋਂ ਬਾਅਦ ਸਤਿਗੁਰਾਂ ਨੇ ਕਿਹਾ, ਭਾਈ ਡੱਲਿਆ, ਚੌਧਰੀ ਸਾਹਿਬ, ਅਸੀਂ ਹੁਣ ਤੇਰੇ ਘਰ ਨਹੀਂ ਰਹਿਣਾ ਚਾਹੁੰਦੇ। ਕਿਉਂ ਪਾਤਸ਼ਾਹ? ਇਹ ਤੁਹਾਡਾ ਘਰ ਹੈ, ਮੇਰਾ ਘਰ ਨਹੀਂ। ਕਹਿੰਦੇ ਘਰ ਤਾਂ ਮੇਰਾ ਹੈ, ਪਰ ਅਸੀਂ ਥੋੜ੍ਹਾ ਜਿਹਾ ਬਾਹਰ ਰਹਿਣਾ ਚਾਹੁੰਦੇ, ਕਿਉਂਕਿ ਸਾਡੇ ਕੋਲ ਸੰਗਤਾਂ ਬਹੁਤ ਆਉਣੀਆਂ। ਭਾਵੇਂ ਤੇਰਾ ਘਰ ਵੀ ਬਹੁਤ ਵੱਡਾ ਹੈ, ਇਹ ਗੱਲ ਨਹੀਂ ਕਿ ਤੇਰੇ ਕੋਲ ਜਗ੍ਹਾ ਨਹੀਂ, ਅਸੀਂ ਥੋੜ੍ਹਾ ਦੂਰ ਜਾ ਕੇ ਬੈਠਾਂਗੇ, ਆਸਣ ਲਾਵਾਂਗੇ। ਡੱਲਾ ਸਹਿਮਤ ਹੋ ਗਿਆ, ਕਹਿਣ ਲੱਗਾ, ਪਾਤਸ਼ਾਹ ਤੁਹਾਡੀ।